ਮੇਰੇ ਬਾਬਾ ਜੀ ਨੇ ਕਾਜ ਰਚਾਇਆ ਜੀ, ਵਧਾਈ ਹੋਵੇ। ਮੇਰੇ ਬਾਬਾ ਜੀ ਨੇ ਕਾਜ ਰਚਾਇਆ ਜੀ, ਵਧਾਈ ਹੋਵੇ।
ਮੇਰੇ ਬਾਬਾ ਜੀ ਨੇ ਕਾਜ ਰਚਾਇਆ ਜੀ, ਵਧਾਈ ਹੋਵੇ। ਮੇਰੇ ਬਾਬਾ ਜੀ ਨੇ ਕਾਜ ਰਚਾਇਆ ਜੀ, ਵਧਾਈ ਹੋਵੇ।
ਪਹਿਲੀ ਵਧਾਈ ਮੇਰੇ ਗੁਰੂ ਨੂੰ ਹੋਵੇ, ਪਹਿਲੀ ਵਧਾਈ ਮੇਰੇ ਗੁਰੂ ਜੀ ਨੂੰ ਹੋਵੇ।
ਪਹਿਲੀ ਵਧਾਈ ਮੇਰੇ ਗੁਰੂ ਜੀ ਨੂੰ ਹੋਵੇ, ਪਹਿਲੀ ਵਧਾਈ ਮੇਰੇ ਗੁਰੂ ਜੀ ਨੂੰ ਹੋਵੇ।
ਜਿਸ ਇਹ ਬੂਟਾ ਲਾਇਆ ਜੀ, ਵਧਾਈ ਹੋਵੇ। ਮੇਰੇ ਬਾਬਾ ਜੀ ਨੇ ਕਾਜ ਰਚਾਇਆ।